ਤੁਸੀਂ ਜੇ ਤਾਂ ਪੋਰਟ ਕਰਨਾ ਫਿਰ ਤਾਂ ਕੋਈ ਚਲੋ ਪ੍ਰੋਬਲਮ ਨਹੀਂ, ਮੈਂ ਤੁਹਾਨੂੰ ਇਹ ਨਹੀਂ ਕਹੂੰਗੀ ਵੀ ਤੁਸੀਂ ਨਾ ਕਰੋ, ਠੀਕ ਹੈ, ਕਸਟਮਰ ਦੀ ਆਪਦੀ ਚੋਇਸ।
ਮੈਡਮ ਜੀ, ਜਦੋਂ ਮੈਡਮ ਜੀ ਮੈਂ ਤੁਹਾਡੀ ਮਜਬੂਰੀ ਸਮਝਦਾ, ਤੁਹਾਨੂੰ ਤਾਂ ਪਿੱਛੋਂ ਡਾਂਗ ਚੜ੍ਹਦੀ ਪਈ ਆ ਬਾਈ ਜੀ, ਫੋਨ ਕਰੋ ਇਹਨਾਂ ਤੋਂ, ਰੀਚਾਰਜ ਕਰਵਾਓ ਕਹਿ ਕਹਿ ਕੇ।
ਪਰ ਜੇ ਤੁਸੀਂ, ਹਾਂਜੀ।
ਮੈਂ ਮੰਨਦਾ ਤੁਸੀਂ ਤਾਂ ਇੱਕ ਡਿਊਟੀ ਤੇ ਬੈਠੇ ਆ,
ਨਹੀਂ, ਪਤਾ ਕੀ ਹੈ ਸਰ, ਕਈਆਂ ਹੂੰ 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 ਨਹੀਂ, ਪਤਾ ਕੀ, ਨਹੀਂ, ਜਿੰਨਾ ਕਸਟਮਰਾਂ ਦੀ ਜ਼ਿਆਦਾ, ਨਹੀਂ ਨਹੀਂ, ਦੇਖੋ, ਜੇ ਤਾਂ ਹੁਣ ਤੁਹਾਡੀ 10-15 ਦਿਨ ਦੀ ਹੁੰਦੀ ਪ੍ਰੋਬਲਮ, ਫਿਰ ਤਾਂ ਮੈਂ ਤੁਹਾਨੂੰ ਕਾਲ ਵੀ ਨਹੀਂ ਕਰਨੀ ਸੀ।
ਤੁਹਾਨੂੰ ਤਾਂ ਤੁਸੀਂ ਵੀ ਮੇਰੇ ਵਰਗੇ ਭੈਣ ਭਰਾ ਹੋ ਤੁਸੀਂ।
ਪਰ ਉਹ ਨੰਬਰ ਦੀ ਜ਼ਿਆਦਾ ਟਾਈਮ ਹੋ ਗਿਆ, ਤਾਂ ਕਰਕੇ ਪ੍ਰੋਬਲਮ ਆ ਗਈ।
ਮੈਡਮ ਮੇਰੇ ਵਾਲਾ ਮੇਰਾ ਆਹ ਕਿਹੜੇ ਨੰਬਰ ਤੇ ਤੁਸੀਂ ਫੋਨ ਕੀਤਾ? ਇਹ 70091 ਵਾਲੇ ਤੇ ਫੋਨ ਕੀਤਾ ਮੈਡਮ?
ਹੂੰ ਹੂੰ ਹਾਂਜੀ ਹਾਂਜੀ ਹਾਂਜੀ, ਉਹਦੇ ਲਈ ਕੀਤਾ।
ਇਹਦਾ ਰੀਚਾਰਜ ਚੈੱਕ ਕਰੋ ਮੈਡਮ, ਕਿੱਦਣ ਖਤਮ ਹੋਇਆ ਤੇ ਮੈਨੂੰ ਕਾਲਿੰਗ ਇਹਦੇ ਵਿੱਚ ਕਿੰਨੀ ਵਾਰ ਤੁਹਾਡੇ customer care ਵਾਲੇ ਨੇ ਫੋਨ ਕਰ ਲਿਆ ਜੀ ਮੈਨੂੰ।
ਹਾਂਜੀ। ਸਰ, ਇਹ ਤਾਂ ਪਤਾ ਕੀ ਹੈ, ਇਹ ਤਾਂ ਜਸਟ ਅ ਰਿਮਾਇੰਡ ਕਰਾਉਣ ਲਈ ਕਾਲ ਹੋਣੀ ਚਾਹੀਦੀ ਸੀ ਨਾ। ਉਹ ਕਸਟਮਰ ਜਿਹੜੇ ਹੈਗੇ ਇੱਧਰੋਂ ਟੀਮ ਗਲਤ ਕਰ ਰਹੀ ਹੈ, ਰੋਂਗ। ਕਦੀ ਵੀ ਕੰਪਨੀ ਨੇ ਕਿਹਾ ਵੀ ਤੁਸੀਂ ਇਸ ਤਰੀਕੇ ਨਾਲ ਗੱਲ ਕਰੋ।
ਮੈਂ ਮੈਡਮ ਉਹੀ ਭੈਣੇ ਭੈਣੇ ਉਹੀ ਮੈਂ ਤੁਹਾਨੂੰ ਕਹਿਣਾ ਪਿਆ ਵਾਂ, ਉਹਨਾਂ ਦਾ ਤਾਂ ਇਹੀ ਆ ਪਿੱਛੋਂ, ਸੱਚੀ ਗੱਲ ਆ, ਵਿਆਹ ਦਾ ਖਰਚਾ ਸਾਡੇ ਤੇ ਪੈਂਦਾ ਪਿਆ।
ਹੂੰ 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 ਹੂੰ
ਉਹ 5000 ਕਰੋੜ ਜਿਹੜਾ ਲਾਇਆ ਨਾ ਉਹਨੇ, ਇਹੀ ਕਿਸੇ ਗਰੀਬ ਬੰਦੇ ਨੂੰ, ਇੰਡੀਆ ਦੀ ਪਾਪੂਲੇਸ਼ਨ 140 ਕਰੋੜ ਆ, ਜੇ ਉਹੀ 1 ਕਰੋੜ ਕਰੋੜ ਦਿੱਤਾ ਹੁੰਦਾ ਸਾਰਿਆਂ ਨੂੰ, ਮੈਂ ਕਹਿੰਦਾ ਤੇ ਪੈਸੇ ਵੀ ਬਚ ਜਾਂਦੇ ਉਹਨਾਂ ਦੇ ਹਜੇ ਹੋਰ, ਤੇ ਨਾਲੇ ਸਾਡੇ ਵਰਗੇ ਛਾਲਾਂ ਮਾਰਦੇ ਕਰੋੜ ਰੁਪਈਆ, ਕੋਈ ਬਿਜ਼ਨਸ ਕਰੀਏ।
ਹੂੰ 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 ਹਾਂਜੀ। ਹੂੰ ਹੂੰ
ਸੱਚੀ ਗੱਲ ਆ ਮੈਡਮ, ਤੁਸੀਂ ਵੀ ਮੇਰੀ ਭੈਣ ਹੀ, ਮੈਂ ਤੈਨੂੰ ਕਹਿਣਾ ਪਿਆ ਵਾਂ, ਸੱਚੀ ਗੱਲ ਆ।
ਹੂੰ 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 ਹੂੰ। ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ।
ਜੀਣਾ ਦੁੱਭਰ ਹੋ ਪਿਆ।
ਪਤਾ ਕੀ ਹੈ ਸਰ, ਸਾਨੂੰ ਖੁਦ ਨੂੰ ਪਤਾ ਹੈ ਵੀ ਕਸਟਮਰ ਲਈ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਸਾਨੂੰ ਖੁਦ ਕਈ ਕਸਟਮਰਾਂ ਨਾਲ ਗੱਲ ਹੋ ਰਹੀ ਹੈ।
ਮੈਡਮ ਹੁਣ ਕਿੰਨੇ 50,000 50,000 ਉਹ ਹੋਏ ਆ ਜਾਂ ਕਿੰਨੇ ਲੱਖ ਹੋਇਆ ਬੰਦਾ ਪੋਰਟ ਤੁਹਾਡਾ ਕੁਝ ਦਿਨਾਂ ਦੇ ਵਿੱਚ ਕੰਪਨੀ ਚੋਂ ਨੰਬਰ?
ਕਾਫੀ ਜ਼ਿਆਦਾ ਹੋਏ ਹੈ, ਸਾਨੂੰ ਪਤਾ ਹੈ, ਸਾਨੂੰ ਸ਼ੋਅ ਵੀ ਕਰਦੇ ਆ, ਕੰਪਨੀ ਦੇ ਡਿਪਾਰਟਮੈਂਟ ਤੋਂ ਵੀ ਆ ਰਹੀ ਹੈ ਇਸ ਚੀਜ਼ਾਂ ਦੇ।
ਹਾਂ, ਥੋੜਾ ਜਿਹਾ ਆਈਡੀਆ ਤਾਂ ਦੇ ਦਿਓ, ਆਈਡੀਆ ਤਾਂ ਦੇ ਦਿਓ ਥੋੜਾ ਜਿਹਾ।
ਸਰ, ਇਹ ਡਿਟੇਲ ਪਰਸਨਲੀ ਮੈਨੂੰ ਨਹੀਂ ਪਤਾ ਹੈਗਾ, ਕਿਉਂਕਿ ਮੇਰੇ ਕੋਲ ਤਾਂ ਇਸ ਵਕਤ ਜਿਹੜੀ ਹੈਗੀ ਹੈ ਡਿਟੇਲ ਜਿਹੜੀ ਕਿ ਨੰਬਰ ਦੇ ਰਿਗਾਰਡਿੰਗ ਆਈ ਹੋਈ ਹੈ ਨਾ, ਪਰ ਇੰਨਾ ਪਤਾ ਹੈ ਵੀ ਸਾਨੂੰ ਡਿਪਾਰਟਮੈਂਟ ਦੇ ਵਿੱਚੋਂ ਇੰਨੀ ਕੁ ਖਬਰ ਆਈ ਸੀ ਵੀ ਪੋਰਟ ਹੋ ਰਹੇ ਹੈ ਕਾਫੀ, ਮਤਲਬ ਜਿਹੜੇ ਹੈ ਵੀ 3 ਜੁਲਾਈ ਤੋਂ ਲੈ ਕੇ।
ਹੁਣ ਤੁਸੀਂ ਇਹ ਦੇਖੋ ਮੈਡਮ,
ਹਾਂਜੀ ਹਾਂਜੀ।
ਹੁਣ ਤੁਸੀਂ, ਮੈਂ ਤੁਹਾਨੂੰ ਇੱਕ ਭੈਣੇ ਸਲਾਹ ਦਿੰਦਾ, ਨੰਬਰ ਪੋਰਟ ਹੋਈ ਜਾਂਦੇ ਆ, ਜੇ ਮੰਨ ਲਓ ਮੈਂ ਐਜ਼ ਏ ਭੈਣ ਤੈਨੂੰ ਸਲਾਹ ਦੇ ਰਿਹਾ ਭੈਣੇ, ਹੁਣ ਤੂੰ ਆਪ ਹਿਸਾਬ ਲਾ, ਜੇ 50 ਲੱਖ ਬੰਦਾ ਪਾਸੇ ਚਲਿਆ ਗਿਆ,
ਹਾਂਜੀ। ਹੂੰ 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 ਹੂੰ
ਇਹਨਾਂ ਨੂੰ ਕੀ ਹੋਊਗਾ? ਜੇ ਅੱਜ ਤੁਹਾਡਾ ਸਟਾਫ ਲੱਖ ਬੰਦਾ ਕਾਲਿੰਗ ਸੈਂਟਰ ਤੇ ਬਿਠਾਇਆ ਗਿਆ, ਜਿਵੇਂ ਤੁਸੀਂ ਬੈਠੇ ਹੋ ਨਾਲ ਤੁਹਾਡੇ ਭੈਣ ਭਰਾ ਹੋਰ ਵੀ ਜੋਬ 'ਚ ਹੋਣਗੇ, ਉਹ ਲੱਖ ਬੰਦੇ ਦੇ ਵਿੱਚੋਂ ਕਹਿਣਗੇ ਬਾਈ ਜੀ ਸਾਡੇ ਕਸਟਮਰ ਘਟ ਗਿਆ, ਤੁਸੀਂ ਐਂ ਕਰੋ 50,000 ਬੰਦਾ ਨੌਕਰੀ ਚੋਂ ਬਾਹਰ।
ਹੂੰ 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 ਹਾਂਜੀ ਹਾਂਜੀ। ਹੂੰ
ਐਂ ਕਰਨਾ ਇਹਨਾਂ ਨੇ, ਕਿਉਂਕਿ ਹੁਣ ਆਪਾਂ ਨੂੰ ਵੀ ਪਤਾ ਹੌਲੀ ਹੌਲੀ ਬੰਦੇ ਵੀ ਘਟਾਉਣਗੇ, ਕਈਆਂ ਦਾ ਰੋਜ਼ਗਾਰ ਵੀ ਬੰਦ ਹੋਊਗਾ।
ਹੂੰ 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 ਹਾਂਜੀ ਹਾਂਜੀ, ਡੈਫੀਨੇਟਲੀ।
ਇਹਦੇ ਵਿੱਚ ਨੁਕਸਾਨ JIO ਦਾ ਖੁਦ ਹੋ ਰਿਹਾ ਹੈ। ਇਹ ਇਹ
ਹਾਂਜੀ, ਉਹ ਤਾਂ ਅਸੀਂ ਖੁਦ ਕਹਿ ਰਹੇ ਹਾਂ, ਤੁਹਾਡੇ ਕਹਿਣ ਤੋਂ ਪਹਿਲਾਂ ਸਾਨੂੰ ਖੁਦ ਨੂੰ ਇਸ ਚੀਜ਼ ਦੀ ਪਤਾ ਹੈ ਵੀ ਇਹ ਹੋਏਗੀ ਪ੍ਰੋਬਲਮ।
ਤੁਸੀਂ ਐ ਤਾਂ ਕਰਕੇ ਭੈਣੇ ਤੈਨੂੰ ਸਲਾਹ ਦਿੰਦਾ, ਥੋੜੀ ਜਿਹੀ ਨੌਕਰੀ ਨੌਕਰੀ ਹੋਰ ਪਾਸੇ ਵੀ ਹੱਥ ਪੱਲਾ ਜਿਹਾ ਮਾਰ ਲਾ, ਕਿਸੇ ਟਾਈਮ ਵੀ ਇਹ ਜਵਾਬ ਦੇ ਸਕਦੇ ਆ।
ਉਹ ਤਾਂ ਗੱਲ ਤੁਹਾਡੀ ਵੀ ਸਹੀ ਹੈ, ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਸਹੀ ਕਹਿ ਰਹੇ ਹੋ, 100% ਸ਼ੋਰ ਹੋ ਵੀ ਇਸ ਚੀਜ਼ ਤੇ ਮੈਨੂੰ ਵੀ ਖੁਦ ਨੂੰ ਪਤਾ ਸ਼ੋਰਿਟੀ ਹੈਗੀ ਹੈ ਸਾਡੀ।
ਮੈਂ ਐਜ਼ ਏ ਸੋਸ਼ਲ ਵਰਕਰ ਹਾਂ, ਮੈਂ ਸੋਸ਼ਲ ਵਰਕਰ ਹਾਂ ਜੀ। ਮਤਲਬ ਕਿ ਦੁਨੀਆ ਦੇ ਵਿੱਚ ਮੇਰੀਆਂ ਵੀਡੀਓ ਬਹੁਤ ਦੇਖੀਆਂ ਹੋਣਗੀਆਂ।
ਹਾਂਜੀ ਹਾਂਜੀ।
ਚਲੋ ਮੈਂ ਨਾਮ ਨਹੀਂ ਦੱਸਣਾ ਆਪਣਾ ਪੇਜ ਦਾ, ਕਿਉਂਕਿ ਉਹਦੇ ਵਿੱਚ ਸ਼ਾਇਦ ਤੁਹਾਡੀ JIO ਵਾਲਿਆਂ ਦੀ ਵੀ ਕੁੱਤੇਖਾਨੀ ਮੈਂ ਬਹੁਤ ਕੀਤੀ ਵੀ।
ਓਕੇ ਓਕੇ।
ਤਾਂ ਕਰਕੇ ਮੈਂ ਐਸੀ ਵੀ ਨਹੀਂ, ਮਤਲਬ JIO ਦੀ ਮਾਲਕ, ਤੁਸੀਂ ਤਾਂ ਐਜ਼ ਏ ਵਰਕਰ।
ਓਕੇ। ਹੂੰ ਹੂੰ ਹੂੰ।
ਤਾਂ ਕਰਕੇ ਮੈਂ ਪੇਜ ਦਾ ਨਾਂ ਨਹੀਂ ਦੱਸਣਾ ਗਾ। ਤੇ ਇਹ ਬੇਨਤੀ ਆ ਭੈਣੇ, ਤੂੰ ਜੋਬ ਹੋਰ ਲੱਭ ਲਾ, ਸੱਚੀ ਗੱਲ ਕਹਿਣਾ, ਜੇ ਫਾਇਦਾ ਚਾਹੁੰਦੀ ਆ, ਨਹੀਂ ਤਾਂ ਇਹਦੇ ਭਾਂਡੇ ਵਿਕ ਗਏ।
ਹੂੰ ਹੂੰ ਹੂੰ
ਇਹਨੇ 5000 ਕਰੋੜ ਹੈ ਨਾ ਜਿਹੜਾ, ਇਹ ਸਭ ਤੁਹਾਡੇ ਤੋਂ ਹੀ ਕੱਢਣਾ, ਸਾਡੇ ਵਰਗਿਆਂ ਤੋਂ ਕੱਢਣਾ, ਇੰਡੀਆ ਦੇ ਲੋਕਾਂ ਤੋਂ ਹੀ ਕੱਢਣਾ।
ਹੂੰ ਹੂੰ ਹੂੰ।
ਇੱਕ ਵਾਰੀ ਦੇਤਾ ਜੋ ਦੇਣਾ ਸੀ, ਉਹ ਵੀ ਬਲੈਕ ਮਨੀ ਸੇਵ ਕਰਨਾ ਸੀ ਜਦੋਂ ਲੋਕਡਾਊਨ ਹੋਇਆ ਆ, ਕੀ ਉਹਦਾ ਨੋਟਬੰਦੀਆਂ ਹੋਈਆਂ ਸੀ, ਉਦੋਂ ਵੀ ਆਪਣਾ ਬਲੈਕ ਮਨੀ ਨੂੰ ਸੇਵ ਕਰਨਾ ਸੀ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਉਦੋਂ ਇਹਨਾਂ ਨੇ ਫ੍ਰੀ ਦੇ ਕੇ ਉਹ ਸਾਰਾ ਇਨਵੈਸਟਮੈਂਟ JIO ਦੇ ਵਿੱਚ ਕਰਤਾ, ਲੋਕਾਂ ਨੂੰ ਫ੍ਰੀ ਦੇਤਾ।
ਹੂੰ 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 ਹੂੰ
ਸਾਡੇ ਵਰਗੇ ਜਿਹੜੇ 2G ਚਲਾਉਂਦੇ ਸੀ ਉਹਨਾਂ ਨੂੰ 4G ਮਿਲ ਗਿਆ, ਸਪੀਡ ਵਾਧੂ ਮਿਲ ਗਈ। ਸਾਡੇ ਵਰਗੇ ਦੁਨੀਆ ਹੀ ਬਰਬਾਦ ਕਰਤੀ। ਇਹ ਫੋਨ ਜਦੋਂ ਦਾ JIO ਆਇਆ ਨਾ, ਮੈਂ ਕਹਿੰਦਾ ਬੱਚੇ ਬੱਚੇ ਦੇ ਹੱਥ ਦੇ ਵਿੱਚ ਮੋਬਾਈਲ ਹੈ ਇਸ ਟਾਈਮ, ਬੱਚੇ ਬੱਚੇ ਦੇ।
ਹੂੰ ਹੂੰ ਹੂੰ
ਪਹਿਲੀ ਵਾਰ ਡੋਂਗਲ ਵਾਲਾ JIO ਹੈ, ਨਹੀਂ ਤਾਂ 10 ਰੁਪਏ ਦਾ ਪੈਕ ਲੈਂਦੇ ਹੁੰਦੇ ਸੀ, 100 MB ਮਿਲਦਾ ਹੁੰਦਾ ਸੀ।
ਹੂੰ
ਇੱਕ ਵਾਰੀ ਮੋਬਾਈਲ ਡਾਟਾ ਔਨ ਕੀਤਾ, ਕੁਛ ਦੇਖ ਕੇ ਨਾਲ ਹੀ ਮੋਬਾਈਲ ਡਾਟਾ ਬੰਦ ਕਰ ਦਿੰਦੇ ਸੀ।
ਹੂੰ ਹੂੰ ਹੂੰ।
ਤੇ ਅੱਜ ਦੀ ਡੇਟ ਦੇ ਵਿੱਚ ਐਵੇਂ ਦਾ ਕੋਈ ਬੱਚਾ, ਬੰਦਾ, ਬਜ਼ੁਰਗ ਨਹੀਂ ਹੋਣਾ ਜਿਹੜਾ ਮੋਬਾਈਲ ਦਾ ਡਾਟਾ ਵੀ ਬੰਦ ਕਰਦਾ ਹੋਵੇ, ਕਿਉਂਕਿ ਤੁਹਾਡਾ 5G data ਤੁਸੀਂ ਬਿਲਕੁਲ ਫ੍ਰੀ ਦੇਤਾ।
ਇਹ ਗੱਲ ਤੁਹਾਡੀ ਨਾਲ ਮੈਂ ਐਗਰੀ ਹਾਂ। ਹਾਂਜੀ ਹਾਂਜੀ।
ਮੈਂ ਤਾਂ ਆਪ ਬਰਬਾਦ ਹੋ ਗਿਆ।
ਨਹੀਂ ਤਾਂ ਬਹੁਤ ਨਹੀਂ, ਉਹ ਤੁਹਾਡੀ ਗੱਲ ਸਹੀ ਹੈ, ਮੈਂ ਖੁਦ ਕਹਿ ਰਹੀ ਹਾਂ ਕਿ ਜ਼ਿਆਦਾ ਇੰਨਾ ਦਿਖਦੀ ਨਹੀਂ ਸੀ, JIO ਤੋਂ ਆਉਣ ਤੋਂ ਬਾਅਦ ਜ਼ਿਆਦਾ ਲੋਕ ਵਾਈਫਾਈ ਜ਼ਿਆਦਾ ਯੂਜ਼ਿੰਗ ਕਰ ਰਹੇ ਆ, ਵਾਈਫਾਈ ਵੀ ਯੂਜ਼ਿੰਗ ਕਰ ਰਹੇ ਆ ਤੇ ਜਿਹੜੇ ਹੈਗਾ ਮੋਬਾਇਲ ਵੀ ਬਹੁਤ ਜ਼ਿਆਦਾ ਜਿਹੜੇ ਹੈਗੇ ਯੂਜ਼ਿੰਗ ਹੋ ਰਹੇ ਆ।
ਬਿਲਕੁਲ। ਬਿਲਕੁਲ। ਭੈਣੇ, ਮੈਂ ਕਹਿੰਦਾ ਯਾਰ ਡਾਟਾ ਮੁੱਕਦਾ ਨਹੀਂ ਤੇ ਬੰਦਾ ਕਿੱਥੇ 10 ਵਜੇ ਨੂੰ ਸੌ ਜਾਂਦਾ ਸੀ।
ਹੂੰ ਹੂੰ ਹੂੰ।
ਅੱਜ ਕੱਲ੍ਹ ਮੋਬਾਈਲ ਐਵੇਂ ਦਾ ਜਮਦੂਤ ਨਾਲ ਚੁੰਬੜਿਆ ਇਹ, ਮੈਂ ਕਹਿੰਦਾ ਰਾਤ ਦੇ 3-3 ਵਜੇ ਤੱਕ ਮੋਬਾਈਲ ਛੱਡਦੇ ਨਹੀਂ।
ਹਾਂਜੀ।
ਜਦੋਂ ਮੋਬਾਈਲ ਬੰਦ ਹੋ ਜਾਂਦਾ ਉਦੋਂ ਜਾ ਕੇ ਛੱਡਣਾ ਪੈਂਦਾ ਮੋਬਾਈਲ, ਉਹ ਵੀ ਬੰਦ ਹੋਏ ਤੋਂ ਡਾਟਾ ਮੁੱਕਦਾ ਨਹੀਂ।
ਹੂੰ ਹੂੰ, ਹਾਂਜੀ।
5G mobile ਆ ਗਏ, 5G data ਤੁਸੀਂ ਫ੍ਰੀ ਦਿੰਦੇ ਪਏ ਆ, ਅਨਲਿਮਟਿਡ ਡਾਟਾ ਦਿੰਦੇ ਪਏ, ਕੋਈ ਮੈਸੇਜ ਨਹੀਂ ਆਉਣਾ 1.5 GB ਦਾ, ਕੋਈ 2 GB ਦਾ ਮੈਸੇਜ ਨਹੀਂ ਆਉਣਾ।
ਹੂੰ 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 ਹੂੰ,
ਆ 5G ਦਾ ਫ੍ਰੀ ਦਿੱਤਾ ਤੇ ਮੈਂ ਕਹਿੰਦਾ ਘਰ ਦੇ, ਸੱਚੀ ਗੱਲ ਆ ਭੈਣੇ, ਘਰ ਦੇ ਮੈਨੂੰ ਬਾਹਰ ਕੱਢਣ ਲਈ ਫਿਰਦੇ ਆ, ਜਾਂ ਤਾਂ ਮੋਬਾਈਲ ਨਾਲ ਹੀ ਵਿਆਹ ਕਰਾ ਲਾ ਤੇ ਘਰੋਂ ਦਫਾ ਹੋ।
ਹਾਂਜੀ ਹਾਂਜੀ। ਨਹੀਂ, ਕੋਈ ਗੱਲ ਨਹੀਂ, ਮੈਂ ਬਾਕੀ ਤੁਸੀਂ ਕੋਈ ਗੱਲ ਨਹੀਂ, ਜੇ ਤੁਸੀਂ ਪੋਰਟ ਕਰਵਾਉਣਾ ਤੁਹਾਡਾ ਜੋ ਸਹੀ ਆਪਸ਼ਨ ਹੈ, ਤੁਸੀਂ ਆਪਦਾ ਦੇਖੋ ਨਾ ਵੀ ਆਪਾਂ ਕਸਟਮਰ ਨੂੰ ਨਹੀਂ ਕਹਿ ਸਕਦੇ ਇਸ ਚੀਜ਼ 'ਚ, ਕਿਉਂਕਿ ਪਤਾ ਹੀ ਹੈ ਵੀ ਸਾਨੂੰ ਵੀ ਕਸਟਮਰ ਨੂੰ ਪ੍ਰੋਬਲਮ ਆ ਰਹੀ ਹੈ, ਇਸ ਕਰਕੇ ਕਸਟਮਰ ਪੋਰਟ ਕਰ।
ਹਾਂ, ਨਹੀਂ ਨਹੀਂ, ਤੇਰੀ ਡਿਊਟੀ ਹੈ, ਤੇਰੀ ਡਿਊਟੀ ਹੈ, ਤੇਰੀ ਜ਼ਿੰਮੇਵਾਰੀ ਹੈ, ਤੂੰ ਸੈਲਰੀ ਲੈਣੀ ਹੈ, ਤੈਨੂੰ ਤੇਰੀ ਜ਼ਿੰਮੇਵਾਰੀ ਹੈ, ਤੈਨੂੰ ਫੋਨ ਕਰਨਾ ਬਹੁਤ ਜ਼ਰੂਰੀ ਹੈ।
ਹੂੰ ਹੂੰ
ਤੂੰ ਆਪਣੀ ਡਿਊਟੀ ਨਿਭਾ ਰਹੀ ਹੈ ਤੇ ਬਾਕੀ ਅਸੀਂ ਡਿਊਟੀ ਨਿਭਾਵਾਂਗੇ।
ਹੂੰ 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 ਹੂੰ।
ਹੁਣ ਕੋਰਟ ਕਰਾ ਕੇ
ਹੂੰ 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 ਨਹੀਂ, ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਸਹੀ ਲੱਗਦਾ, ਠੀਕ ਹੈ, ਤੁਸੀਂ ਕਰੋ।
ਠੀਕ ਹੈ ਭੈਣੇ। ਹਾਂ, ਖੁਸ਼ ਰਹਿ ਭੈਣੇ।
ਮੈਂ ਨਹੀਂ ਕਹਿੰਦੀ, ਦੇਖੋ ਨਾ, ਕਸਟਮਰ ਦਾ ਆਪਦਾ ਓਪੀਨੀਅਨ ਆਪਾਂ ਚੇਂਜ ਨਹੀਂ ਕਰ ਸਕਦੇ ਕਿਸੇ ਨੂੰ ਵੀ। ਬਾਕੀ ਇਹ ਹੈ ਵੀ ਜੇ ਤੁਸੀਂ ਵੇਟ ਕਰੋਗੇ ਫਿਰ ਤੁਹਾਨੂੰ ਸ਼ਾਇਦ ਅਸੀਂ ਜੋ ਟੀਮ ਵਰਕਿੰਗ ਸਾਡੇ ਵੱਲੋਂ ਚੱਲਦੀ ਪਈ ਆ, ਹੋ ਸਕਦਾ ਇਹਦਾ ਕੋਈ ਰਿਜ਼ਲਟ ਨਹੀਂ।
ਹਾਂ, ਆਪਾਂ ਰੀਚਾਰਜ ਨਹੀਂ ਕਰਾਂਦੇ। ਜੇ ਮੇਰੀ ਭੈਣ ਮੈਨੂੰ ਕਹਿੰਦੀ ਪਈ ਨਾ ਪੋਰਟ ਕਰਾਓ ਤੇ ਆਪਾਂ ਰੀਚਾਰਜ ਨਹੀਂ ਕਰਾਂਦੇ, ਪੋਰਟ ਨਾ ਕਰਾਵਾਂਗੇ। ਸ਼ਾਇਦ ਮਹੀਨੇ ਤੱਕ JIO ਵਾਲਿਆਂ ਦਾ ਥੋੜਾ ਮੋਟਾ ਪੈਸਾ ਕਿਸੇ ਪਾਸਿਓਂ ਆ ਗਿਆ ਤੇ ਉਹ ਕਹਿਣਗੇ ਚਲੋ ਰੀਚਾਰਜ ਸਸਤੀ ਰਹਿਣ ਦਿਓ। ਸ਼ਾਇਦ ਹੋ ਸਕਦਾ।
ਹਾਂਜੀ, ਉਹ ਚਲੋ ਤੁਸੀਂ ਦੇਖ ਲਓ, ਮੈਂ ਇਹ ਨਹੀਂ ਕਹਿੰਦੀ ਹੈਗੀ, ਤੁਹਾਡੀ ਜੋ ਚੋਇਸ ਹੈ ਉਹ ਕਰੋ, ਠੀਕ ਹੈ, ਪਤਾ ਨਹੀਂ ਕੰਪਨੀ ਫਿਰ ਨੰਬਰ ਨਾ ਤੁਹਾਡਾ ਬੰਦ ਕਰ ਦੇ।
ਲੈ ਆਪ ਭੈਣ ਨੇ ਕਹਿਤਾ ਆਪਾਂ ਭੈਣ ਨੇ ਕਹਿਤਾ ਵਾ ਆਪਾਂ ਜਿਹੜੇ ਤੇ ਰੀਚਾਰਜ ਹੋਇਆ ਵੀ ਆ, ਇਹ ਵੀ ਆਪਾਂ ਮਹੀਨੇ ਲਈ ਬਾਅਦ ਚ ਰੀਚਾਰਜ ਨਹੀਂ ਕਰਨਾ, ਬਸ ਆਇਆ ਕਰੂਗਾ ਫੋਨ, ਵਾਈਫਾਈ ਲੱਗੇ ਵੇ ਆ, WhatsApp ਕਾਲ ਕਰ ਲਿਆ ਕਰਾਂਗੇ ਕਿਤੇ ਐਮਰਜੈਂਸੀ ਹੋਈ।
ਹਾਂਜੀ।